ਪਟਿਆਲਾ ਮੀਡੀਆ ਕਲੱਬ ਦੇ ਸਾਡੇ ਪਰਿਵਾਰ ਦੇ ਇਸ ਵਿਹੜੇ ਵਿੱਚ ਆਉਣ ਤੇ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਔਰ ਡਿਪਟੀ ਮੇਅਰ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਜੀ। ਜੀ ਆਇਆਂ ਨੂੰ। ਸਾਰੇ ਆਪਾਂ ਪੱਤਰਕਾਰ ਬੜੀ ਦੇਰ ਤੋਂ ਪੱਤਰਕਾਰੀ ਕਰ ਰਹੇ ਹਾਂ ਪਟਿਆਲੇ 'ਚ। ਇਹ ਪਹਿਲਾ ਇਨਸਾਨ ਹੈ ਜਿਹਨੂੰ ਨਗਰ ਨਿਗਮ ਦੇ ਵਿੱਚ ਦੂਜੀ ਵਾਰੀ ਸੇਵਾ ਕਰਨ ਦਾ ਮੌਕਾ ਮਿਲਿਆ। ਆਪਾਂ ਨਗਰ ਕੌਂਸਲ ਤੋਂ ਦੇਖ ਲਈਏ ਨਾ ਜੀ, ਮਾਸਟਰ ਨਿਰੰਜਨ ਦਾਸ ਤੋਂ ਜਦੋਂ ਨਗਰ ਕੌਂਸਲ ਹੁੰਦੀ ਸੀ ਪਟਿਆਲਾ, ਉਸ ਤੋਂ ਬਾਅਦ ਬੜੇ ਮੇਅਰ ਆਏ, ਬੜੇ ਸੀਨੀਅਰ ਡਿਪਟੀ ਮੇਅਰ ਆਏ, ਪਰ ਇਹ ਪਹਿਲਾ ਇਨਸਾਨ ਹੈ ਜਿਹਨੂੰ ਦੂਜੀ ਵਾਰੀ ਤਰੱਕੀ ਦੇ ਕੇ ਨਗਰ ਨਿਗਮ ਵਿੱਚ ਭੇਜਿਆ ਗਿਆ। ਇਹ ਸਾਬਤ ਕਰਦਾ ਹੈ ਕਿ ਇਹ ਬੰਦਾ ਦਰਵੇਸ਼ ਸਿਆਸਤਦਾਨ। ਹੁਣ ਆਪਾਂ ਮੇਅਰ ਸਾਹਿਬ ਤੇ ਆ ਜਾਂਦੇ ਹਾਂ, ਕੁੰਦਨ ਗੋਗੀਆ ਜੀ ਤੇ। ਮੈਨੂੰ ਇੱਕ ਬੜਾ ਕਿੱਸਾ, ਪਰਸਨਲੀ ਕਿੱਸਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਇਹਨਾਂ ਦਾ, ਜਿਹੜਾ ਤੁਹਾਨੂੰ ਵੀ ਮਹਿਸੂਸ ਹੋਏਗਾ ਉਸ ਤੋਂ ਬਾਅਦ, ਕਿਉਂਕਿ ਮੇਰਾ ਇਹਨਾਂ ਨਾਲ ਨਿੱਜੀ ਰਾਬਤਾ ਹੈ, ਪਰਿਵਾਰਕ ਰਿਸ਼ਤਾ ਹੈ। ਇਹਨਾਂ ਨੇ ਆਪਣੇ ਬੱਚਿਆਂ ਨੂੰ ਇੱਕ ਸਿੱਖਿਆ ਦਿੱਤੀ ਵੀ ਆਪਾਂ ਨਾ ਮਾੜਾ ਪੈਸਾ ਘਰੇ ਲੈ ਕੇ ਨਹੀਂ ਆਉਣਾ। ਵੈਸੇ ਤਾਂ ਆਊਟ ਆਫ the ਵੇ ਜਾ ਕੇ ਗੱਲ ਕਰ ਰਹੇ ਹਾਂ ਜੀ ਇਹ, ਪਰ ਮੈਨੂੰ ਲੱਗਿਆ ਵੀ ਇਹ ਜ਼ਰੂਰੀ ਹੈ ਮੇਰੇ ਸਾਥੀਆਂ ਨਾਲ ਗੱਲ ਕਰਨਾ। ਇਹਨਾਂ ਨੇ ਆਪਣੇ ਬੱਚਿਆਂ ਨੂੰ ਸ਼ੁਰੂ ਤੋਂ ਸਿੱਖਿਆ ਦਿੱਤੀ, ਬੱਚੇ ਸੈੱਟ ਹੋ ਗਏ, ਅਫਸਰ ਲੱਗ ਗਏ। ਇਹਨਾਂ ਦਾ ਬੇਟਾ ਇੱਕ ਮਹਿਕਮੇ ਦੇ ਵਿੱਚ ਅਫਸਰ ਹੈ। ਕੁਝ ਸਮੇਂ ਪਹਿਲੇ ਇਹਨਾਂ ਦੇ ਬੇਟੇ ਨੂੰ ਕੋਈ ਬੰਦਾ ਧੱਕੇ ਨਾਲ, ਧੱਕੇ ਨਾਲ ਟੇਬਲ ਦੇ ਉੱਪਰ 50,000 ਰੁਪਏ ਰੱਖ ਗਿਆ, ਧੱਕੇ ਨਾਲ ਰੱਖ ਕੇ ਉਹ ਚਲਾ ਗਿਆ। ਇਹਨਾਂ ਦੇ ਬੇਟੇ ਨੂੰ ਜਿਵੇਂ ਸਿੱਖਿਆ ਮਿਲੀ ਹੋਈ ਸੀ, ਇਹਨਾਂ ਦਾ ਬੇਟਾ ਘਰ ਆਂਦਾ ਹੈ, ਘਰ ਆ ਕੇ ਨਾ ਆਪਣੇ ਘਰਾਂ ਦੇ ਬਾਹਰ ਮੀਟਰ ਲੱਗੇ ਹੋਏ ਨੇ ਖੰਭਿਆਂ ਦੇ ਬਾਹਰਲੇ, ਤੇ ਇਹਨਾਂ ਦਾ ਬੇਟਾ ਇਹਨਾਂ ਨੂੰ ਘਰੇ ਆ ਕੇ ਕਹਿੰਦਾ ਵੀ ਪਾਪਾ, ਅੱਜ ਬੜਾ ਕੰਮ ਗਲਤ ਹੋ ਗਿਆ। ਕਹਿੰਦੇ ਕੀ ਹੋਇਆ? ਕਹਿੰਦੇ ਯਾਰ ਕੋਈ ਬੰਦਾ ਧੱਕੇ ਨਾਲ ਨਾ 50,000 ਰੁਪਏ ਰੱਖ ਗਿਆ ਟੇਬਲ। ਕਹਿੰਦੇ ਤੂੰ ਲਿਆ ਕਿਉਂ? ਕਹਿੰਦੇ ਯਾਰ ਰੱਖ ਗਿਆ ਧੱਕੇ ਨਾਲ, ਉਹ ਰੱਖ ਕੇ ਹੀ ਚਲਾ ਗਿਆ, ਭੱਜ ਗਿਆ। ਤੇ ਕਹਿੰਦੇ ਤੂੰ ਪੈਸਾ ਘਰ ਤਾਂ ਨਹੀਂ ਲੈ ਆਇਆ? ਕਹਿੰਦੇ ਨਹੀਂ, ਉਹ ਪੈਸਾ ਨਾ ਮੈਂ ਬਾਹਰ ਮੀਟਰ ਵਾਲੇ ਬਕਸੇ 'ਚ ਰੱਖਿਆ। ਤੁਸੀਂ ਮੈਨੂੰ ਸਮਝਾਇਆ ਵੀ ਇਹ ਪੈਸਾ ਘਰੇ ਨਹੀਂ ਵਾਰਨਾ, ਮਾੜਾ ਪੈਸਾ ਹੈ, ਇਹ ਮੈਂ ਮੀਟਰ ਦੇ ਬਕਸੇ 'ਚ ਰੱਖਿਆ ਹੈ। ਇਹਨਾਂ ਦਾ ਮੈਨੂੰ ਫੋਨ ਆਉਂਦਾ ਸ਼ਾਮ ਨੂੰ, ਕਹਿੰਦੇ ਯਾਰ ਗੜਬੜ ਹੋ ਗਈ। ਮੈਂ ਕੀ ਹੋਇਆ? ਕਹਿੰਦੇ ਏਦਾਂ ਤਾਂ ਕੋਈ 50,000 ਦੇ ਗਿਆ ਯਾਰ, ਕੀ ਕਰੀਏ ਹੁਣ? ਇਹਨਾਂ ਨੇ ਮੈਨੂੰ ਜੋ ਸਵਾਲ ਕੀਤਾ, ਕਹਿੰਦੇ ਰਾਣੇ ਆਪਾਂ ਐਂ ਕਰਦੇ ਹਾਂ, ਐਕਟਿਵਾ ਤੇ ਨਾ ਨਹਿਰ 'ਚ ਸੁੱਟ ਆਉਂਦੇ ਹਾਂ ਇਹਨੂੰ 50,000 ਨੂੰ, ਤੇ ਘਰੇ ਤਾਂ ਵਾਰਨਾ ਨਹੀਂ। ਮੈਂ ਕਿਹਾ ਯਾਰ ਨਹਿਰ 'ਚ ਕਿਉਂ ਸੁੱਟਣਾ ਆਪਾਂ, ਵੀ ਆਪਾਂ ਇਹਨੂੰ ਕਿਤੇ ਚੰਗੇ ਕੰਮ 'ਚ ਲਾਉਂਦੇ ਹਾਂ। ਅਸੀਂ ਕੀ ਕੀਤਾ ਜੀ, ਕਿਉਂਕਿ ਇਹ ਸ਼ੁਰੂ ਤੋਂ ਵੀਰ ਜੀ ਦੀ ਮੜ੍ਹੀਆਂ ਦੇ ਵਿੱਚ ਸੇਵਾ ਕਰਦੇ ਨੇ ਸ਼ੁਰੂ ਤੋਂ ਬੜੇ ਕਈ ਸਾਲਾਂ ਤੋਂ। ਅਸੀਂ ਕੀ ਕੀਤਾ, ਗੋਗੀਆ ਜੀ ਨੂੰ ਯਾਦ ਹੋਣਾ, ਬੜੀ ਪੁਰਾਣੀ ਗੱਲ ਹੈ, ਅਸੀਂ ਨਾ ਲੋਈਆਂ ਲੈ ਲਈਆਂ ਲਾਵਾਰਸ ਲਾਸ਼ਾਂ ਵਾਸਤੇ, ਵੀ ਲੋਈਆਂ ਲੈ ਲੈਂਦੇ ਆ 50,000 ਦਾ, ਉਹ ਦੇ ਤਾਂ ਗਿਆ ਹੀ, ਹੁਣ ਧੱਕੇ ਨਾਲ ਗੇਰ ਗਿਆ ਕੋਈ। ਲੋਈਆਂ ਲੈ ਲਈਆਂ ਜੀ, ਲੋਈਆਂ ਲੈ ਕੇ ਮੜ੍ਹੀਆਂ ਦੇ ਵਿੱਚ ਰੱਖਤੀਆਂ, ਉਹਦੇ ਚੋਂ ਵੀ 4200 ਰੁਪਈਆ ਫਿਰ ਬਚ ਗਿਆ। ਕਹਿੰਦੇ ਯਾਰ ਹੁਣ 4200 ਰੁਪਈਆ ਸਾਲਾ ਬਚ ਗਿਆ, ਤਾਂ ਕੀ ਕਰੀਏ? ਤਾਂ ਉਹ 4200 ਰੁਪਈਆ ਮੈਨੂੰ ਯਾਦ ਹੈ, ਅਸੀਂ ਦੋਨੋਂ ਭਰਾ ਐਕਟਿਵਾ ਦੇ ਉੱਪਰ ਗਏ, ਇੱਕ ਨੀਡੀ ਔਰਤ ਸੀਗੀ, ਉਹਦਾ ਰਾਸ਼ਨ ਲਿਆ, ਉਹਦਾ ਸਮਾਨ ਸਮੂਨ ਲਿਆ, ਉਹ 4200 ਦਾ ਉੱਥੇ ਦੇ ਕੇ ਆਏ। ਸੋ ਜਿਹੜਾ ਬੰਦਾ ਇਹ ਆਪਣੇ ਬੱਚਿਆਂ ਨੂੰ ਸਲਾਹ ਦਿੰਦਾ ਹੈ, ਆਪਣੇ ਬੱਚਿਆਂ ਨੂੰ ਪਰਵਰਿਸ਼ ਕਰਦਾ ਹੈ ਕਿ ਮਾੜਾ ਰੁਪਈਆ, 1 ਰੁਪਈਆ ਵੀ ਘਰੇ ਨਹੀਂ ਵਾੜਨਾ, ਤੇ ਉਹਦਾ ਬੇਟਾ ਜਿਹੜਾ ਅਫਸਰ ਬਣ ਕੇ ਉਹ ਪੈਸਾ ਜਿਹੜਾ ਕੋਈ ਧੱਕੇ ਨਾਲ ਦੇ ਗਿਆ, ਉਹਨੂੰ ਬਾਹਰ ਮੀਟਰ ਦੇ ਬਕਸੇ 'ਚ ਰੱਖਿਆ ਜਾਂਦਾ ਹੈ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾਓ ਵੀ ਇਹ ਬੰਦਾ ਜਿਹੜਾ ਹੈ, ਇਹ ਕਿਸ ਲੈਵਲ ਦੀ ਜ਼ਿੰਦਗੀ ਜੀ ਰਿਹਾ ਹੈ।
ਮੈਂ ਤੇ ਮੇਰੇ ਸਾਥੀ ਪਟਿਆਲੇ ਦੇ ਮੇਅਰ ਕੁੰਦਨ ਗੋਗਿਆ ਜੀ, ਮੇਰੇ ਸਾਥੀ ਪਟਿਆਲੇ ਦੇ ਸੀਨੀਅਰ ਮੇਅਰ ਹਰਿੰਦਰ ਕੋਹਲੀ ਜੀ, ਤੁਹਾਡੇ ਕੋਲ ਚੱਲ ਕੇ ਆਏ। ਤੁਸੀਂ ਸਾਨੂੰ ਆਪਣੇ ਹੱਥਾਂ ਤੇ ਨਹੀਂ, ਪਲਕਾਂ ਤੇ ਚੱਕ ਲਿਆ। ਇੱਕ ਵਾਰੀ ਫੇਰ ਤੁਹਾਡਾ ਧੰਨਵਾਦ। ਅੱਜ ਵਿਸ਼ੇਸ਼ ਤੌਰ ਤੇ ਮੈਂ ਉਹਨਾਂ ਸਾਥੀਆਂ ਨੂੰ ਮੁਬਾਰਕਬਾਦ ਦਊਂਗਾ ਜਿਨ੍ਹਾਂ ਨੂੰ ਤੁਸੀਂ ਚੁਣ ਕੇ ਮੋਹਤਬਰ ਸਾਥੀ ਬਣਾਇਆ ਹੈ। ਮੇਰੀ ਮੁਰਾਦ ਇਸ ਪ੍ਰੈਸ ਕਲੱਬ ਦੇ ਪ੍ਰਧਾਨ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਜੀ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ ਵਾਈਸ ਪ੍ਰਧਾਨ ਨੂੰ, ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਹੈ ਸੈਕਟਰੀਜ਼ ਨੂੰ ਅਤੇ ਖਜ਼ਾਨਚੀ ਭਰਾਵਾਂ। ਸਾਥੀਓ, ਮੈਂ ਤਾਂ ਇੱਕ ਛੋਟੇ ਜਿਹੇ ਘੜੇ ਦੀ ਮੱਛੀ ਹਾਂ। ਸਭ ਤੋਂ ਜੂਨੀਅਰ, ਸਭ ਤੋਂ ਛੋਟੇ ਲੈਵਲ ਦਾ ਮੈਂ ਆਮ ਆਦਮੀ ਪਾਰਟੀ ਦਾ ਵਲੰਟੀਅਰ। ਮੈਂ ਨੀਵੀਂ ਪਾ ਕੇ ਹਮੇਸ਼ਾ ਪਾਰਟੀ ਵਿੱਚ ਕੰਮ ਕਰਦਾ ਰਿਹਾ। ਮੈਨੂੰ ਨਹੀਂ ਪਤਾ ਸੀ ਜਦੋਂ 2022 ਦੀ ਸਰਕਾਰ ਬਣੂਗੀ, ਉਸ ਤੋਂ ਬਾਅਦ ਨਗਰ ਨਿਗਮ ਦੀ ਇਲੈਕਸ਼ਨ ਦੇ ਵਿੱਚ ਮੈਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲੂਗਾ ਤੇ ਪਹਿਲੀ ਵਾਰੀ ਇਲੈਕਸ਼ਨ ਜਿੱਤ ਕੇ ਕਾਰਪੋਰੇਸ਼ਨ 'ਚ ਗਿਆ ਤੇ ਤੁਹਾਡੇ ਪਿਆਰ ਤੇ ਸਤਿਕਾਰ ਦੇ ਜ਼ਰੀਏ ਮੈਨੂੰ ਆਮ ਆਦਮੀ ਪਾਰਟੀ ਨੇ ਸ਼ਹਿਰ ਦਾ ਡਿਪਟੀ ਮੇਅਰ ਬਣਾਇਆ। ਪਰ ਮੇਰਾ ਇਹ ਮੰਨਣਾ ਹੈ, ਜਿਹੜੇ ਅਹੁਦੇ ਹੁੰਦੇ ਨੇ ਇਹ ਆਰਜੀ ਹੁੰਦੇ ਆ, ਇਹ ਸਦਾ ਕਿਸੇ ਕੋਲ ਨਹੀਂ ਰਹਿਣੇ। ਇਹ ਮੇਰੀ ਟਰਮ ਪੂਰੀ ਹੋ ਜਾਣੀ ਹੈ, ਪਿੱਛੇ ਬਕਾਇਆ ਕੀ ਰਹਿ ਜਾਊਗਾ? ਕਮਾਇਆ ਹੋਇਆ ਪਿਆਰ। ਮੈਂ ਤੁਹਾਨੂੰ ਅੱਜ ਇਹ ਵਿਸ਼ਵਾਸ ਦਵਾ ਕੇ ਜਾਣਾ ਹੈ, ਜਦੋਂ ਵੀ ਕਿਤੇ ਮੇਅਰ ਸਾਹਿਬ ਦੀ, ਸੀਨੀਅਰ ਡਿਪਟੀ ਮੇਅਰ ਸਾਹਿਬ ਦੀ ਜਾਂ ਜਗਦੀਪ ਜੱਗੇ ਦੀ ਜ਼ਰੂਰਤ ਪਈ, ਮੇਰੇ ਦਫ਼ਤਰ ਦਾ ਦਰਵਾਜ਼ਾ ਠੁੱਡਾ ਮਾਰ ਕੇ ਖੋਲ੍ਹੋ, ਤੁਹਾਡਾ ਕੰਮ ਕਰਕੇ ਵਾਪਸ ਤੋਰਾਂਗੇ। ਇਹ ਵਿਸ਼ਵਾਸ ਤੁਸੀਂ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ, ਮੈਂ ਜ਼ੁਬਾਨੀ ਤੌਰ ਤੇ ਨਹੀਂ, ਦਿਲੀ ਤੌਰ ਤੇ ਤੁਹਾਡਾ ਧੰਨਵਾਦ ਕਰੂੰਗਾ। ਹਲੇ ਰਾਜਨੀਤੀ 'ਚ ਕੋਈ ਕਹਿ ਸਕਦਾ ਜਗਦੀਪ ਜੱਗਾ ਨਵਾਂ ਹੈ, ਪਰ ਕੱਲ ਮੈਨੂੰ ਪੰਜਾਬ ਦਾ ਮਾਲਵਾ ਈਸਟ ਜ਼ੋਨ ਦਾ ਪੰਜ ਜ਼ਿਲ੍ਹਿਆਂ ਦਾ ਕੋਆਰਡੀਨੇਟਰ ਲਾਇਆ ਹੈ। ਇੱਕ ਵਾਰੀ ਮੈਂ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਮਨ ਅਰੋੜਾ ਜੀ ਦਾ, ਸਾਡੇ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਾ, ਸੰਦੀਪ ਪਾਠਕ ਜੀ ਦਾ ਤੁਹਾਡੇ ਜ਼ਰੀਏ ਪੂਰੇ ਪੰਜਾਬ ਦੇ ਵਿੱਚ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਜਗਦੀਪ ਜੱਗੇ ਨੂੰ ਇਹ ਜ਼ਿੰਮੇਵਾਰੀ ਦਿੱਤੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਹੈ, ਆਪਣੀ ਜ਼ਿੰਮੇਵਾਰੀ ਨੂੰ ਬਹੁਤ ਇਮਾਨਦਾਰੀ ਨਾਲ ਕਰੂੰਗਾ।
ਪਾਰਟੀ ਨੇ ਡਿਊਟੀ ਲਈ ਹੈ ਔਰ ਆਪਣੀ ਦਿਲ ਦੀ ਇੱਛਾ ਵੀ ਆਪਾਂ ਨੇ ਸੇਵਾ ਕਰਨੀ ਹੈ ਲੋਕਾਂ ਦੀ। ਆਪਣਾ ਏਜੰਡਾ ਸੇਵਾ ਕਰਨਾ, ਲੀਡਰ ਬਣਨਾ ਆਪਣਾ ਏਜੰਡਾ ਨਹੀਂ ਹੈਗਾ। ਪਾਰਟੀ ਜਿੰਨੀ ਦੇਰ ਮਰਜ਼ੀ। ਮੈਂ ਅਕਸਰ ਲੋਕਾਂ ਨੂੰ ਕਹਿ ਰਿਹਾ, 3 ਮਹੀਨੇ ਹੋ ਗਏ ਮੈਨੂੰ, 3 ਮਹੀਨੇ ਦਾ ਮੇਰਾ ਜਿਹੜਾ ਐਕਸਪੀਰੀਅੰਸ ਹੈ ਤੁਹਾਨੂੰ ਮੈਂ ਸ਼ੇਅਰ ਵੀ ਕਰ ਦਿੰਦਾ। ਪਹਿਲਾਂ ਮੈਂ ਸੋਸ਼ਲ ਵਰਕ ਕਰਦਾ ਸੀਗਾ, ਕੁਛ ਮੈਂ ਆਪਣੀ ਜੇਬ ਚੋਂ 5-10 ਹਜ਼ਾਰ ਦੀ ਮੇਰੀ ਕਪੈਸਿਟੀ ਸੀ, ਇੰਨੇ ਕੁ ਪੈਸੇ ਮੈਂ ਲਾਉਂਦਾ ਸੀ। ਅੱਜ ਦੀ ਡੇਟ 'ਚ ਮੇਅਰ ਬਣ ਗਏ ਜੀ। ਆ ਡਿਪਟੀ ਮੇਅਰ ਮੇਰੇ ਸਾਥੀ ਦੋਨੋਂ ਹੀ ਮੇਰੇ ਪਿਆਰੇ ਅਜੀਜ਼ ਹੈਗੇ, ਕੋਹਲੀ ਸਾਹਿਬ ਹੋ ਗਏ, ਜੱਗਾ ਜੀ ਹੋ ਗਏ। ਹੁਣ ਅੱਜ ਦੀ ਡੇਟ ਦੇ ਵਿੱਚ ਪੈਸੇ ਸਰਕਾਰ ਨੇ ਲਾਣੇ, ਸੋਚ ਦੀ ਗੱਲ ਦੱਸਦਾ, ਪੈਸੇ ਸਰਕਾਰ ਨੇ ਲਾਣੇ, ਮੈਨੂੰ ਤਨਖਾਹ ਮਿਲਦੀ ਹੈ, ਸਰਕਾਰ ਦੇ ਪੈਸਿਆਂ ਨਾਲ ਕੰਮ ਲੋਕਾਂ ਨੇ ਹੋਣੇ ਹੈ, ਨਾ ਮੇਰਾ ਚੱਲਣਾ ਹੈ ਵੀ ਗੋਗਿਆ ਜੀ ਕਰਾ ਰਹੇ। ਮੈਂ ਕਿਹੜਾ ਕੋਈ ਆਪਣੀ ਜੇਬ 'ਚ ਪੈਸੇ ਲਾ ਰਿਹਾ? ਬਿਲਕੁਲ ਨਹੀਂ ਲਾ ਰਿਹਾ। ਲੋਕਾਂ ਦੇ ਸੇਵਕ ਹੈ, ਲੋਕਾਂ ਦਾ ਪਿਆਰ ਦਾ ਸਦਕਾ ਉਰੇ ਤੱਕ ਅਸੀਂ ਪਹੁੰਚੇ ਹਾਂ ਔਰ ਐਗਜ਼ਾਮਪਲ ਸੈੱਟ ਕਰਾਂਗੇ ਭਾਜੀ, ਪਰਮਾਤਮਾ ਵਧੀਆ ਰੱਖੇ, ਐਗਜ਼ਾਮਪਲ ਸੈੱਟ ਕਰਾਂਗੇ ਵੀ ਕੰਮ ਹੁੰਦੇ ਕਿਵੇਂ। ਔਰ ਆਪਣਾ ਮੇਨ ਮਕਸਦ ਹੀ ਹੈ ਵੀ ਸ਼ਹਿਰ ਨੂੰ ਕੁਛ ਨਾ ਕੁਛ ਇਹੋ ਜਿਹਾ ਕਰਕੇ ਜਾਈਏ ਵੀ ਲੋਕੀ ਯਾਦ ਕਰਨ ਵੀ ਯਾਰ ਕੰਮ ਕਿਵੇਂ ਹੁੰਦਾ। ਔਰ ਕੰਮ ਕਰਨ ਵਾਸਤੇ ਬਹੁਤ ਪਾਵਰਾਂ ਦੇ ਦਿੱਤੀਆਂ ਪਰਮਾਤਮਾ ਨੇ। SC XEN, commissioner, IAS ਅਫਸਰ ਵਰਗੇ ਸਾਡੀ ਗੱਲ ਸੁਣਦੇ ਆ। ਅਸੀਂ ਉਹਨੂੰ ਬੁਲਾ ਸਕਦੇ ਹਾਂ ਵੀ ਬਾਈ ਜੀ ਇਹ ਕੰਮ ਕਰਨਾ ਹੈ। ਪਰਮਾਤਮਾ ਦੀ ਦੇਣ ਹੈ ਨਾ, ਪਰਮਾਤਮਾ ਨੇ ਪਾਵਰ ਬਖਸ਼ੀ ਹੈ, ਪਰਮਾਤਮਾ ਨੇ ਪਾਵਰ ਬਖਸ਼ੀ ਹੈ ਲੋਕਾਂ ਦੀ ਸੇਵਾ ਵਾਸਤੇ। ਪਹਿਲੇ ਜਿਹੜੇ ਮੇਅਰ ਸੀਗੇ ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਾਂਗਾ, ਉਹਨਾਂ ਨੇ ਪਾਵਰ ਕਿਵੇਂ ਮਿਸਯੂਜ਼ ਕਰੀ ਹੈ ਜਾਂ ਯੂਜ਼ ਕਰੀ ਹੈ ਉਹਦੇ ਬਾਰੇ ਮੈਂ ਕੁਝ ਨਹੀਂ ਕਰਦਾ। ਮੈਂ ਆਪਣੀ ਗਰੰਟੀ ਦੇਣ ਨੂੰ ਤਿਆਰ ਹਾਂ ਵੀ ਮੇਰੇ ਤੋਂ ਤੁਸੀਂ 6 ਮਹੀਨੇ ਬਾਅਦ ਪੁੱਛੋਗੇ, ਸਾਲ ਬਾਅਦ ਪੁੱਛੋਗੇ, ਪੋਜ਼ਿਟਿਵ ਰਿਪੋਰਟ ਦੇਗਾ, ਨੈਗੇਟਿਵ ਰਿਪੋਰਟ ਨਹੀਂ ਆਏਗੀ। ਤੁਹਾਨੂੰ ਦਿਖਾਵਾਂਗੇ ਆਪਾਂ ਵੀ ਕਿਵੇਂ ਕੰਮ ਕਿਵੇਂ ਹੋਣਾ। ਔਰ ਜਿਹੜੇ ਹੁਣ ਐਟ ਪ੍ਰੈਜ਼ੈਂਟ ਅਸੀਂ ਕੰਮ ਕਰ ਵੀ ਰਹੇ ਹਾਂ, 1 ਕਰੋੜ ਰੁਪਏ ਘੱਟੋ ਘੱਟ ਕਾਰਪੋਰੇਸ਼ਨ 3 ਮਹੀਨੇ ਦੇ ਵਿੱਚ 1 ਕਰੋੜ ਪ੍ਰੋਫਿਟ ਚਲੀ ਗਈ ਔਰ 1 ਕਰੋੜ ਦੇ ਖਰਚੇ ਘਟਾ ਦਿੱਤੇ। ਔਰ ਪ੍ਰੈਕਟੀਕਲੀ ਕਹਿ ਰਹੇ ਹਾਂ। ਔਰ 7 ਸਾਲ ਦੇ ਵਿੱਚ ਮੇਰੇ ਖਿਆਲ ਤੁਸੀਂ ਔਨ ਰਿਕਾਰਡ ਕਿਸੇ ਨੂੰ ਪੁੱਛੋਗੇ ਵੀ ਪਹਿਲੇ ਵਾਰੀ ਕਾਰਪੋਰੇਸ਼ਨ ਕੋਲ ਇੰਨੀ ਕਲੈਕਸ਼ਨ ਹੋਈ, ਅੱਜ ਤੱਕ ਇੰਨੀ ਕਲੈਕਸ਼ਨ ਵੀ ਨਹੀਂ ਹੋਈ। 3 ਮਹੀਨੇ ਦਾ ਰਿਕਾਰਡ ਚੈੱਕ ਕਰਕੇ ਦੇਖ ਲਓ ਵੀ ਕੋਈ ਕੰਪੇਅਰ ਹੀ ਨਹੀਂ ਕਰ ਸਕਦਾ।
ਔਰ ਕੰਮ ਇਹ ਪੈਸਾ ਆਏਗਾ, ਲੋਕਾਂ ਦੇ ਟੈਕਸ ਦਾ ਪੈਸਾ ਹੈ, ਲੋਕਾਂ ਦੇ ਲਾਣਾ ਸੀ, ਸਾਡੀ ਡਿਊਟੀ ਬਣਦੀ ਹੈ। ਪਰ ਮੇਰਾ ਡਿਪਟੀ ਮੇਅਰ, ਮੇਅਰ ਸਾਹਿਬ ਬੜੇ ਕੋਆਪਰੇਟਿਵ ਹੈਗੇ ਵੀ ਅਸੀਂ ਵੀ ਲੋਕਾਂ ਦੇ ਕੰਮ ਕਰਨੇ ਆ। ਸਾਈਕਲ ਸਟੈਂਡ ਚੜਾਇਆ ਜੀ ਭਾਜੀ, 7 ਸਾਲ ਬਾਅਦ ਸਾਈਕਲ ਸਟੈਂਡ ਚੜ੍ਹਿਆ। 29 ਲੱਖ ਰੁਪਏ ਠੇਕੇ ਤੇ ਸਾਈਕਲ ਸਟੈਂਡ ਚੜਾਇਆ 7 ਸਾਲ ਬਾਅਦ, ਜਿਹਦਾ ਕਿ 8000 ਰੁਪਏ ਰੋਜ਼ ਦਾ ਕਿਰਾਇਆ ਆਉਂਦਾ, ਕਦੀ ਅੱਜ ਤੱਕ ਕਿਸੇ ਨੇ ਬੋਦਰ ਨਹੀਂ ਕਰਿਆ। 45 ਲੱਖ ਰੁਪਇਆ ਮਹੀਨਾ ਐਡਵਰਟਾਈਜ਼ਮੈਂਟ ਦਾ ਆ ਰਿਹਾ ਜੀ ਭਾਈ ਐਟ ਪ੍ਰੈਜ਼ੈਂਟ, ਔਰ 10 ਲੱਖ ਰੁਪਏ ਐਸਟੀਮੇਟ ਹੋਰ ਆ ਜਾਏਗਾ ਜੀ, ਕਿਉਂਕਿ ਜਿਹੜੇ ਪਹਿਲੀ ਕੋਈ ਪੋਲ ਪੂਲ ਪਏ ਸੀਗੇ, ਯੂਨੀਪੋਲ ਪਏ ਸੀ, ਉਹ ਵੀ ਅਸੀਂ ਕਿਹਾ ਵੀ ਇਨਕਮ ਵਧਾਈਏ, ਕਿਉਂਕਿ ਜੇ ਇਨਕਮ ਹੋਏਗੀ ਤਾਂ ਆਪਾਂ ਖਰਚਾ ਕਰ ਸਕਦੇ ਹਾਂ। L&T ਵਾਲੇ ਸੀਗਾ, ਉਹ 20 ਕਰੋੜ ਦਾ ਕੰਮ ਅਸੀਂ ਸ਼ੁਰੂ ਕਰਾਉਣ ਜਾ ਰਹੇ ਹਾਂ ਅਗਲੇ ਹਫਤੇ 'ਚ। ਉਹ ਸਾਡਾ ਟੋਟਲ ਬਿੱਲ ਪਾਸ ਹੋ ਗਿਆ ਔਰ 20 ਕਰੋੜ ਦਾ ਹੈ, 30 ਕਰੋੜ ਦਾ ਹੋਰ ਹੈ। ਕੁਦਰਤੀ ਮੁਕੱਦਰ ਤੇਜ਼ ਹੈ, 15ਵੇਂ ਵਿੱਤ ਕਮਿਸ਼ਨ ਦੇ ਪੈਸੇ ਪਹਿਲੇ ਹੀ ਵਾਰੀ 30 ਕਰੋੜ ਰੁਪਏ ਇਕੱਠੇ ਹੀ ਆ ਗਏ। ਇਹ ਮੁਕੱਦਰ ਹੀ ਤੇਜ਼ ਹੈ ਭਾਈ।
ਛੋਟੀ ਨਦੀ ਔਰ ਜਿਹੜੀ ਬੜੀ ਨਦੀ ਦਾ ਪ੍ਰੋਜੈਕਟ ਆ, ਉਹ 208 ਕਰੋੜ ਰੁਪਏ ਦਾ ਪ੍ਰੋਜੈਕਟ ਸੀਗਾ, ਜਿਹੜਾ ਅੱਜ 8 ਸਾਲ ਪਹਿਲਾਂ ਸ਼ੁਰੂ ਹੋਇਆ ਵਾ, ਵਿੱਚ ਹੀ ਚੱਲ ਰਿਹਾ। ਉਹਦੇ ਤਹਿਤ ਸਾਡੇ ਲੋਕਲ ਬਾਡੀ ਮੰਤਰੀ ਸਪੈਸ਼ਲ ਤੌਰ ਤੇ ਪਟਿਆਲਾ ਆਏ। ਜਦੋਂ ਕਾਰਪੋਰੇਸ਼ਨ 'ਚ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਵੀ ਪਹਿਲੀ ਵਾਰੀ ਹੋਇਆ ਕਿ ਉਹ ਜਿਹੜਾ ਉਸ ਕੰਮ ਲਈ 30 ਸਤੰਬਰ ਦਾ ਟਾਈਮ ਉਹਦਾ ਸਾਨੂੰ ਦੇ ਕੇ ਗਏ ਨੇ, ਡੈਡਲਾਈਨ ਦੇ ਕੇ ਗਏ ਨੇ ਵੀ ਜਿਹੜੇ ਅਫਸਰ ਵੀ 30 ਸਤੰਬਰ ਤੱਕ ਦਾ ਸੀਵਰੇਜ ਬੋਰਡ ਔਰ ਇਰੀਗੇਸ਼ਨ ਤੇ ਡਰੇਨੇਜ ਵਿਭਾਗ, ਤਿੰਨੋਂ ਵਿਭਾਗ ਇਕੱਠੇ ਸੀਗੇ, ਉਹਨਾਂ ਨੇ ਮੀਟਿੰਗ ਦੇ ਵਿੱਚ 30 ਸਤੰਬਰ ਤੱਕ ਦੀ ਡੈਡਲਾਈਨ ਦਿੱਤੀ ਆ ਵੀ ਅਸੀਂ ਇਹਨੂੰ ਇਸੀ 30 ਸਤੰਬਰ 2025 ਤੱਕ ਮੁਕੰਮਲ ਕਰ ਦਿਆਂਗੇ।
ਮੀਟਿੰਗ 'ਚ ਬੈਠਾ ਸੀ ਜੀ। ਹਾਂਜੀ ਪਾਲੀ, ਸਤਿ ਸ਼੍ਰੀ ਅਕਾਲ ਪਾਲੀ।
6 ਮਹੀਨੇ ਦਾ ਮੰਤਰੀ ਜੀ ਤੋਂ ਟਾਈਮ ਮੰਗਿਆ ਉਹਨਾਂ ਨੇ ਔਰ ਮੰਤਰੀ ਜੀ ਬਕਾਇਦਾ ਤੌਰ ਤੇ ਕਹਿ ਕੇ ਗਏ ਨੇ।
ਹਾਂ, ਭੋਗ ਤੋਂ ਮੀਟਿੰਗ ਪਹਿਲਾਂ ਭੋਗ ਗਿਆ ਸੀ, ਫਿਰ ਬੜੀ।
ਮੈਂ ਮੰਤਰੀ ਜੀ ਨੂੰ ਕਿਹਾ, ਮੈਂ ਕਿਹਾ ਜੀ ਇਹਨਾਂ ਨੇ ਜੇ 6 ਮਹੀਨੇ 'ਚ ਨਾ ਪੂਰਾ ਕੀਤਾ, ਕਹਿੰਦੇ ਫਿਰ ਮੇਰੀ ਕਲਮ ਦੇਖਿਓ ਕਿ ਇਹਨਾਂ ਨੂੰ ਘਰ ਭੇਜ ਦਿਆਂਗੇ।
ਕੀ ਹੋ ਗਿਆ ਭਾਜੀ? ਨਹੀਂ
ਅੱਛਾ, ਇੱਕ ਮੇਅਰ ਸਾਹਿਬ, ਜਿੱਦਾਂ ਪਟਿਆਲੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਵੱਡੀ ਸਮੱਸਿਆ ਜਿਹੜੀ ਮੈਨੂੰ ਲੱਗਦੀ ਹੈ ਵੀ ਇੱਥੇ ਆਵਾਜਾਈ ਦੀ ਸਮੱਸਿਆ ਜਿਹੜੀ ਹੈ ਬਹੁਤ ਜ਼ਿਆਦਾ ਵੱਧ ਗਈ ਹੈ। ਖਾਸ ਤੌਰ ਤੇ ਜਿਹੜੇ ਵੱਡੇ ਅਦਾਰੇ ਨੇ, ਜਿਵੇਂ ਕਮਾਈ ਕਰਦੇ ਨੇ, ਖਾਸ ਤੌਰ ਤੇ ਉਹਨਾਂ 'ਚ ਹਸਪਤਾਲ ਨੇ ਜਾਂ ਇੰਸਟੀਚਿਊਟ ਨੇ, ਉਹ ਆਪਣੀ ਕਮਾਈ ਵੀ ਕਰਦੇ ਨੇ। ਬਾਅਦ 'ਚ ਕਈ ਥਾਂ ਤੇ ਕਈ ਸਕੂਲ ਐਵੇਂ ਨੇ ਜਿੱਥੇ ਤੁਹਾਨੂੰ ਆਪਣੇ ਪੁਲਿਸ ਨੂੰ ਵੀ ਪੁਲਿਸ ਵਾਲੇ ਖਿਲਾਰਨੇ ਪੈਂਦੇ ਨੇ, ਜਦੋਂ ਕਿ ਡਿਊਟੀ ਉਹਨਾਂ ਦੀ ਹੈ। ਮੈਨੂੰ ਇਹ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਜਿਹੜੀ ਆਵਾਜਾਈ ਦੀ ਸਮੱਸਿਆ ਹੈ, ਉਹਦੇ ਲਈ ਪਹਿਲਾਂ ਤਾਂ ਇਹਨਾਂ ਨੇ ਜਿਹੜੇ ਨਵੇਂ ਬਣਾ ਰਹੇ ਨੇ ਜਾਂ ਪਹਿਲਾਂ ਬਣਾਈ, ਉਹਨਾਂ ਤੋਂ ਪਾਰਕਿੰਗ ਦਾ ਤੁਸੀਂ ਕਦੀ ਪੁੱਛਿਆ ਵੀ ਤੁਸੀਂ ਕਿਹੜੀ ਪਾਰਕਿੰਗ ਛੱਡੀ ਹੈ? ਜੇ ਛੱਡੀ ਹੈ ਤੇ ਉਹ ਕਿਹੜੀ ਹੈ, ਤੇ ਜੇ ਕਿਹੜੀ ਆ ਉਹਨੂੰ ਯੂਜ਼ ਕਰ ਰਹੇ ਨੇ ਕਿ ਨਹੀਂ? ਕਿਉਂਕਿ ਇਹ ਹਸਪਤਾਲਾਂ ਤੋਂ ਤੁਸੀਂ ਇਧਰੋਂ ਨਹੀਂ ਲੰਘ ਜਾਂਗੇ, ਆਪਾਂ ਅਮਰ ਹਸਪੀਟਲ ਵਾਲੀ ਸਾਈਡ ਨੂੰ ਲੰਘ ਜਾਂਗੇ ਜਾਂ ਹਾਰਟ ਵਾਲੇ ਇਧਰੋਂ ਲੰਘ ਜਾਂਗੇ, ਤਾਂ ਤੁਸੀਂ ਤੋੜ ਤੱਕ ਦੇਖੋਗੇ ਜਾਮ ਹੀ ਜਾਮ ਸ਼ਹਿਰ 'ਚ ਬਣਦੇ ਜਾ ਰਹੇ ਨੇ ਤੇ ਇਹ ਸਮੱਸਿਆ ਵੱਧਦੀ ਜਾ ਰਹੀ ਹੈ। ਤੇ ਉਹਦਾ ਮੁੱਖ ਕਾਰਨ ਜਿਹੜੇ ਇਹ ਇੰਸਟੀਚਿਊਟ ਨੇ, ਇਹਨਾਂ ਦੀ ਡਿਊਟੀ ਬਣਦੀ ਹੈ ਕਿ ਇਹ ਜੇ ਕਮਾਈ ਕਰਦੇ ਨੇ ਤੇ ਆਪਣੀ ਪਾਰਕਿੰਗ ਵਗੈਰਾ ਆਪਣਾ ਪ੍ਰਬੰਧ ਜਿਹੜਾ ਉੱਥੇ ਕਰਨ। ਉਹਦੇ ਲਈ ਤੁਸੀਂ ਕਿੱਦਾਂ ਦਾ ਪਲਾਨ ਕੀਤਾ ਜੀ?
ਚੱਢਾ ਸਾਹਿਬ, ਬਿਲਕੁਲ ਠੀਕ ਹੈ, ਕਿਉਂਕਿ ਵਹੀਕਲ ਵੱਧ ਗਏ, ਪੋਪੂਲੇਸ਼ਨ ਵੱਧ ਗਈ ਔਰ ਪੁਰਾਣਾ ਸ਼ਹਿਰ ਹੈ ਪਟਿਆਲਾ, ਜਿਹੜੀਆਂ ਬਿਲਡਿੰਗਾਂ ਬਣ ਰਹੀਆਂ, ਜਿਹੜੀ ਸਾਡੇ ਤੋਂ ਪਹਿਲਾਂ ਬਿਲਡਿੰਗਾਂ ਬਣੀਆਂ, ਸਾਨੂੰ ਤਾਂ 3 ਮਹੀਨੇ ਹੋਏ ਹੈ, ਮਗਰ ਉਹਨਾਂ ਨੇ ਪਾਰਕਿੰਗ ਦੀ ਪ੍ਰੋਵੀਜ਼ਨ ਕਈ ਜਗ੍ਹਾ 'ਤੇ ਹੈ, ਕਈ ਜਗ੍ਹਾ 'ਤੇ ਰੱਖੀ ਹੋਈ ਨਹੀਂ ਪ੍ਰੋਵੀਜ਼ਨ। ਦੇਖੋ, ਗਲਤੀ ਤਾਂ ਸਰਕਾਰ ਦੀ ਹੈ, ਮਗਰ ਸਾਡੀ ਸਰਕਾਰ ਤੋਂ ਪਹਿਲਾਂ ਦੀ ਹੈ। ਸਾਡੇ ਆਉਣ ਤੋਂ ਪਹਿਲਾਂ ਜੋ ਕੁਝ ਹੋਇਆ, ਜਿਹੜੇ ਹੁਣ ਜਿਹੜੀਆਂ ਬਿਲਡਿੰਗਾਂ ਬਣ ਰਹੀਆਂ, ਉਹਨੂੰ ਅਸੀਂ ਪ੍ਰੋਪਰ ਢੰਗ ਦੇ ਨਾਲ ਪਾਸ ਤਾਂ ਕਰ ਰਹੇ ਹਾਂ। ਇਹ ਪਾਰਕਿੰਗ ਕਿਉਂਕਿ 15 ਫੁੱਟ ਅੱਗੇ ਛੱਡਣੀ ਹੈ, ਜੋ ਸਾਡਾ ਟੀਪੀ ਪਲਾਨ ਹੈ, ਜੋ ਮੈਪ ਦੇ ਵਿੱਚ ਜੋ ਪ੍ਰੋਸੀਜਰ ਹੈਗਾ, ਉਹ ਅਸੀਂ ਅਡੋਪਟ ਕਰ ਰਹੇ ਹਾਂ। ਔਰ ਜਿਹੜੀ ਵੀ ਪਾਰਟੀਆਂ ਸਾਡੇ ਕੋਲ ਆ ਰਹੀਆਂ, ਅਸੀਂ ਬਕਾਇਦਾ ਉਹਦੀ ਪਾਰਕਿੰਗ ਛੱਡ ਕੇ ਤਾਂ ਬਿਲਡਿੰਗ ਪਾਸ ਕਰ ਰਹੇ ਹਾਂ। ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਜਿਹੜੀਆਂ ਪਹਿਲੀਆਂ ਬਿਲਡਿੰਗਾਂ ਬਣੀਆਂ ਹੋਈਆਂ, ਉਹ 'ਤੇ ਵੀ ਅਸੀਂ ਕੁਝ ਕੋਸ਼ਿਸ਼ ਕਰ ਰਹੇ ਹਾਂ ਵੀ ਇਹਨਾਂ ਨੂੰ ਵੀ ਰਿਵਿਊ ਕਰਿਆ ਜਾਵੇ।
ਮੇਅਰ ਸਾਹਿਬ।
ਹਾਂਜੀ।
ਰਜਿੰਦਰਾ ਤਲਾਅ ਦਾ ਜਿਹੜਾ ਬਹੁਤ ਸਮੇਂ ਤੋਂ ਇਹਦਾ ਰੇੜਕਾ ਚੱਲਿਆ ਆ ਰਿਹਾ। ਛੋਟੇ ਛੋਟੇ ਹੁੰਦੇ ਸੀ, ਇੱਥੇ ਇੰਨੀਆਂ ਸ਼ਾਨਦਾਰ ਕਿਸ਼ਤੀਆਂ ਚੱਲਦੇ ਸੀ, ਬੜਾ ਮਾਹੌਲ ਵਧੀਆ ਸੀ ਔਰ ਇੱਕ ਟੂਰਿਸਟ ਸਪੌਟ ਦੀ ਇਹ ਹੈਸੀਅਤ ਰੱਖਦਾ ਹੈ। ਬਹੁਤ ਸਮਾਂ ਲੀਡਰ ਦਾਅਵੇ ਬੜੇ ਕਰਦੇ ਰਹੇ, ਪੈਸਾ ਵੀ ਆਇਆ, ਵਿਧਾਨ ਸਭਾ ਦੀਆਂ ਕਮੇਟੀਆਂ ਵੀ ਆਈਆਂ ਕਿ ਇਸ ਦੀ ਜੂਨ ਅਸੀਂ ਸੁਧਾਰਾਂਗੇ, ਲੇਕਿਨ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਇਹਦੇ 'ਚ ਕਾਰਪੋਰੇਸ਼ਨ ਕਿਸ ਤਰ੍ਹਾਂ ਦੀ ਆਪਣੀ ਕੋਈ ਵਧੀਆ ਭੂਮਿਕਾ ਨਿਭਾ ਸਕਦਾ ਹੈ ਇਸ ਦੀ ਬਿਊਟੀਫਿਕੇਸ਼ਨ ਲਈ?
ਪਰਵਾਣਾ ਜੀ, ਅਜੇ ਟਾਈਮ ਚਾਹੀਦਾ ਇਹ, ਕਿਉਂਕਿ ਪ੍ਰੋਪਰ ਦੇਖਿਆ ਵੀ ਨਹੀਂ ਹੈਗਾ। ਕੋਈ ਗੱਲ ਹੈ ਵੀ ਕੋਈ ਕਹਿੰਦਾ ਇਰੀਗੇਸ਼ਨ ਕੋਲ ਹੈ, ਕੋਈ ਕਹਿੰਦਾ PWD ਕੋਲ ਹੈ। ਦੋ ਤਿੰਨ ਚਾਰ ਡਿਪਾਰਟਮੈਂਟ ਜਿਹੜੇ ਇਨਵੋਲਵ ਹੈਗੇ। ਰਿਸਪੌਂਸਿਬਿਲਿਟੀ ਕਿਹਦੀ ਫਿਕਸ ਹੋਈ ਵੀ ਹੈ, ਕੁਛ ਨਹੀਂ ਪਤਾ। ਕਾਰਪੋਰੇਸ਼ਨ ਦਾ ਐਕਚੁਅਲੀ ਤਾਂ ਵੈਸੇ ਏਰੀਆ ਕਾਰਪੋਰੇਸ਼ਨ ਦਾ ਹੈ। ਹੁਣ ਪਾਣੀ ਕਿਉਂ ਨਹੀਂ ਆ ਰਿਹਾ, ਕਿਸੇ ਨੂੰ ਕੋਈ ਜਵਾਬ ਨਹੀਂ। 1.5 ਕਿਲੋਮੀਟਰ ਤੋਂ ਜੀ ਪਾਣੀ ਦੀ ਪਾਈਪ ਪਾਟ ਗਈ, ਵੀ ਉਹ ਕੌਣ ਠੀਕ ਕਰਾਏਗਾ, ਕਿਸੇ ਨੂੰ ਪਤਾ ਨਹੀਂ, ਕਿਉਂਕਿ ਸਾਨੂੰ ਅਜੇ ਟਾਈਮ ਥੋੜ੍ਹਾ ਹੋਇਆ, ਥੋੜ੍ਹਾ ਜਿਹਾ ਟਾਈਮ ਦਿਓ।
ਮੇਰੀ ਪਿੱਛੇ ਜੇ MLA Jeetpal Singh Kohli ਹੋਰਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਕੋਈ ਜਿਹੜੀ ਸਪਲੀਨ ਹੈ, ਥੱਲੇ ਪਾਈਪ ਹੈ, ਉਹ ਖਰਾਬ ਹੋਇਆ ਪਿਆ, ਉਹਦੀ ਪ੍ਰੋਬਲਮ ਹੈ, ਐਸਟੀਮੇਟ ਬਣਾ ਰਹੇ ਹਾਂ, ਅਸੀਂ ਕਰਾਂਗੇ ਕੁਝ, ਲੇਕਿਨ ਉਸ ਨੂੰ ਵੀ ਗੁਜ਼ਰਿਆ 6-8 ਮਹੀਨੇ ਹੋ ਗਏ ਆ।
ਦੇਖੋ ਸਰ ਪਰਵਾਣਾ ਜੀ, ਮੇਰੇ ਨਾ ਪ੍ਰੋਜੈਕਟ 'ਚ ਹੈਗੇ ਡੇਅਰੀ ਫਾਰਮ ਸ਼ਿਫਟ ਕਰਨਾ, ਡੰਪ, ਲੇਕ ਔਰ ਡੋਗ ਸ਼ੈਲਟਰ ਹਾਊਸ ਬਣਾਉਣਾ, ਗਊਆਂ ਦਾ ਅਰੇਂਜਮੈਂਟ ਕਰਾਂ ਗਊਸ਼ਾਲਾ ਦਾ। ਇਹ ਚਾਰ ਪੰਜ ਜਿਹੜੇ ਨਾ ਪ੍ਰੋਜੈਕਟ ਮੇਰੇ ਆਪਣੇ ਜ਼ਿਹਨ ਦੇ ਵਿੱਚ ਹੈ, ਉਹ ਜਿਹੜੇ ਆਪਾਂ ਚਾਹੁੰਦੇ ਹਾਂ ਵੀ ਆਪਾਂ ਵੀ ਪਬਲਿਕ 'ਚ ਰਹਿੰਦੇ ਹਾਂ, ਆਪਣੇ ਨਾਲ ਜੁੜੇ ਹੋਏ ਹੈਗੇ ਪ੍ਰੋਜੈਕਟ।
ਔਰ ਇਨਕਮ ਦਾ ਸਾਧਨ ਵੀ ਬਣ ਸਕਦਾ ਹੈ ਬਹੁਤ।
ਹਾਂਜੀ।
ਇਨਕਮ ਦਾ ਸਾਧਨ ਵੀ ਬਣ ਸਕਦਾ ਹੈ।
ਹਾਂ, ਉਹਦਾ ਆਪਾਂ ਦੇਖ ਰਹੇ ਹੈਗੇ ਇਨਕਮ ਦਾ ਤਾਂ ਨੈਚੁਰਲੀ ਕਿਸ਼ਤੀਆਂ ਕੁਛ ਪਿਕਨਿਕ ਪੁਆਇੰਟ ਹੈ, ਕਿਉਂਕਿ ਮੰਦਰ ਔਰ ਮਾਲ ਸਾਹਮਣੇ ਹੈ।
ਹੂੰ ਹੂੰ
ਇੰਨੀ ਪਬਲਿਕ ਸੈਚਰਡੇ ਨੂੰ ਆਉਂਦੀ ਹੈ ਵੀ ਸ਼ਾਇਦ ਕਿਤੇ ਨਹੀਂ ਆਉਂਦੀ ਹੋਏਗੀ ਭਾਜੀ।
ਬਿਲਕੁਲ ਬਿਲਕੁਲ
ਪਿੰਡਾਂ ਵਾਲੀਆਂ ਟਰਾਲੀਆਂ ਬੱਸਾਂ ਭਰ ਕੇ ਆਉਂਦੇ, ਇਹ ਤਾਂ ਪਿਕਨਿਕ ਸਪੋਟ ਹੈ। ਇਹ ਟਿਕਟ ਰੱਖੀ ਜਾਵੇ ਤਾਂ ਲੱਖਾਂ ਰੁਪਏ ਦੀ ਇਨਕਮ ਹੋ ਸਕਦੀ ਹੈ ਜੀ।
ਬਿਲਕੁਲ ਬਿਲਕੁਲ ਜੀ।
ਕਿਉਂਕਿ ਜੇ ਆਪਾਂ ਲੋਕ ਉੱਥੋਂ ਲੰਘਦੇ ਹਾਂ ਤਾਂ ਆਪਾਂ ਇਹ ਚੀਜ਼ ਦੇਖਣ ਨੂੰ ਮਿਲਦੀ ਹੈ। ਇਹਨੂੰ ਵੀ ਆਪਾਂ ਜਲਦੀ, ਤੁਹਾਡਾ ਵੀ ਸਾਥ ਚਾਹੀਦਾ ਹੋਏਗਾ।
ਕਰੋ ਕੋਸ਼ਿਸ਼ਾਂ ਇਸ ਲਈ।
ਜਲਦੀ ਕਰਾਂਗੇ ਆਪਾਂ ਸਰ।
ਚੱਠਾ ਜੀ, ਬਹੁਤ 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 ਸਾਰੀ ਟੀਮ ਦਾ ਧੰਨਵਾਦ।
ਮੈਂ ਇੱਕ ਸੈਕਿੰਡ।
ਆਓ ਜੀ, ਲਓ ਜੀ।